ਜੀ ਸਾਢੇ ਸੱਤ ਸੌ ਰੁਪਏ ਦਾ ਜੀ, ਛੱਟੀ ਜਾਓ ਬਸ। ਜਿਨ੍ਹਾਂ ਨੇ ਵੀ ਆਰਡਰ ਕਰਨਾ ਸਿਰਫ ਸਾਢੇ ਸੱਤ ਸੌ ਰੁਪਏ ਦੇ ਵਿੱਚ ਹੈ ਜੀ, ਸਾਢੇ ਸੱਤ ਸੌ ਰੁਪਏ ਦੇ ਵਿੱਚ ਲੌਂਗ। ਫਟਾਫਟ ਸਕਰੀਨਸ਼ਾਟ ਲਈ ਜਾਓ ਜੀ, ਫਟਾਫਟ ਭੇਜੀ ਜਾਓ ਜੀ ਨੰਬਰ ਦੇ ਉੱਪਰ। ਸਾਢੇ ਸੱਤ ਸੌ ਰੁਪਏ ਦੇ ਵਿੱਚ ਹੈ ਜੀ ਲੌਂਗ ਜੀ, ਲੌਂਗ ਪੂਰੇ ਫੁੱਲ ਲੌਂਗ ਹੈ ਜੀ, ਫੁੱਲ ਲੌਂਗ। ਆਹ ਦੇਖੋ ਜੀ, ਫੁੱਲ ਲੌਂਗ ਸਾਢੇ ਸੱਤ ਸੌ ਰੁਪਏ ਵਿੱਚ, ਸਾਢੇ ਸੱਤ ਸੌ ਰੁਪਏ ਦੇ ਵਿੱਚ ਹੈ ਜੀ, ਸਾਢੇ ਸੱਤ ਸੌ ਰੁਪਏ ਦੇ ਵਿੱਚ। ਫਲੈਟ ਰੇਟ ਹੀ ਕਰਤਾ ਜੀ। ਜਿਹੜੇ ਪੰਦਰਾਂ ਸੌ ਦਾ ਪੀਸ ਹੈ, ਬਾਰਾਂ ਸੌ ਦਾ ਪੀਸ ਹੈ ਜੀ, ਸਿਰਫ ਸਾਢੇ ਸੱਤ ਸੌ ਰੁਪਏ ਦੇ ਰਹੇ ਜੀ, ਸਿਰਫ ਸਾਢੇ ਸੱਤ ਸੌ ਰੁਪਏ। ਤੁਸੀਂ ਤੁਸੀਂ ਵੇਚੋ ਬਾਰਾਂ ਸੌ, ਤੁਸੀਂ ਵੇਚੋ ਪੰਦਰਾਂ ਸੌ ਰੁਪਏ ਦਾ। ਸਾਈਜ਼ ਜਿਹੜੇ ਖੁੱਲ੍ਹੇ ਸਾਈਜ਼ ਹੈ ਜੀ, ਹੈਲਦੀ ਸਾਈਜ਼ ਹੈ, ਥ੍ਰੀ ਐਕਸਲ ਫੋਰ ਐਕਸਲ size ਤੱਕ ਮਿਲ ਜਾਣਗੇ ਤੁਹਾਨੂੰ। ਆਹ ਦੇਖ ਸਕਦੇ ਹੋ ਜੀ। ਬਸ ਸਕਰੀਨਸ਼ਾਟ ਲੈਣੀ ਜੀ ਤੁਸੀਂ, ਬਸ ਫਟਾਫਟ ਸਕਰੀਨਸ਼ਾਟ ਲਈ ਜਾਓ, ਨੰਬਰ ਦੇ ਉੱਪਰ ਸੈਂਡ ਕਰ ਦਿਓ ਫਟਾਫਟ। ਬਹੁਤ ਹੀ ਸੋਹਣੇ ਸੋਹਣੇ ਜੀ, ਬਹੁਤ ਹੀ ਸੋਹਣੇ ਸੋਹਣੇ ਲੌਂਗ ਹੈ ਜੀ, ਲੌਂਗ ਆਫੀਸਰ ਚੁਆਇਸ। ਸਾਢੇ ਸੱਤ ਜੀ, ਸਾਢੇ ਸੱਤ, ਸਿਰਫ ਔਰ ਸਿਰਫ ਸਾਢੇ ਸੱਤ ਸੌ ਰੁਪਏ ਦੇ ਵਿੱਚ ਜੀ। ਦੇਖ ਸਕਦੇ ਹੋ ਜੀ, ਬਹੁਤ ਸੋਹਣੇ ਸੋਹਣੇ ਲੌਂਗ ਹੈ ਜੀ, ਸਾਢੇ ਸੱਤ ਸੌ ਰੁਪਏ ਦੇ ਵਿੱਚ, ਸਿਰਫ ਸਾਢੇ ਸੱਤ ਸੌ ਜੀ, ਸਾਢੇ ਸੱਤ ਸੌ। ਬਹੁਤ ਹੀ ਸੋਹਣੇ ਸੋਹਣੇ ਆਰਟੀਕਲ ਹੈ ਜੀ। ਸਾਈਜ਼ ਜਿਹੜੇ ਆਉਣਗੇ ਥ੍ਰੀ ਫੋਰ ਐਕਸਲ ਸਾਈਜ਼ ਹੈ ਜੀ, ਸਾਢੇ ਸੱਤ ਸੌ ਦੇ ਵਿੱਚ। ਆਹ ਦੇਖੋ ਜੀ, ਸਾਈਜ਼ ਕਿੰਨੇ ਖੁੱਲ੍ਹੇ ਆ ਗਏ ਜੀ, ਓਪਨ ਸਾਈਜ਼। ਸਾਢੇ ਸੱਤ ਜੀ, ਸਾਢੇ ਸੱਤ, ਸਿਰਫ ਸਾਢੇ ਸੱਤ ਸੌ ਰੁਪਏ 'ਚ, ਸਿਰਫ ਸਾਢੇ ਸੱਤ ਜੀ, ਸਿਰਫ ਸਾਢੇ ਸੱਤ ਸੌ। ਜ਼ਿਆਦਾ ਮਹਿੰਗੇ ਨਹੀਂ ਹੈਗੇ, ਸਾਢੇ ਸੱਤ ਸੌ ਰੁਪਏ ਜੀ। ਲੌਂਗ ਆਰਟੀਕਲ ਹੈ ਜੀ, ਲੌਂਗ ਸਾਰਿਆਂ ਨਾਲੋਂ ਵੱਡੇ ਲੌਂਗ ਸਾਈਜ਼ ਹੈ ਜੀ। ਆਹ ਦੇਖੋ, ਤੁਸੀਂ ਦੇਖ ਸਕਦੇ ਹੋ ਜੀ ਕਿੰਨੇ ਸੋਹਣੇ ਸੋਹਣੇ ਕਾਰਡੀਗਨ ਨੇ ਰਾਜੇ ਤੁਹਾਨੂੰ ਲੌਂਗ ਦੇ ਵਿੱਚ, ਸਾਢੇ ਸੱਤ ਸੌ ਰੁਪਏ ਦੇ ਵਿੱਚ ਜੀ, ਸਿਰਫ ਸਾਢੇ ਸੱਤ ਸੌ ਜੀ, ਸਾਢੇ ਸੱਤ ਸੌ। ਜ਼ਿਆਦਾ ਮਹਿੰਗੇ ਨਹੀਂ ਹੈਗੇ, ਸਾਢੇ ਸੱਤ ਸੌ ਰੁਪਏ 'ਚ। ਬਹੁਤ ਹੈ ਜੀ, ਬਹੁਤ। ਸਕਰੀਨਸ਼ਾਟ ਲੈ ਲਓ ਜੀ ਬੜੇ ਆਰਾਮ ਨਾਲ, ਬੜੇ ਆਰਾਮ ਨਾਲ ਸਕਰੀਨਸ਼ਾਟ ਲੈ ਸਕਦੇ ਹੋ। ਲੰਬਾਈਆਂ ਵੀ ਤੁਸੀਂ ਦੇਖ ਸਕਦੇ ਹੋ ਜੀ, ਚੌੜਾਈਆਂ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੇ ਸੋਹਣੇ। ਆਹ ਦੇਖੋ, ਇੰਪੋਰਟਡ ਆ ਗਿਆ ਯਾਰਨ, ਇੰਪੋਰਟਡ ਯਾਰਨ ਦੇ ਕਾਰਡੀਗਨ ਆ ਗਏ ਲੌਂਗ ਸਾਢੇ ਸੱਤ ਸੌ ਰੁਪਏ 'ਚ। ਆਹ ਲਓ ਜੀ, ਆਹ ਲਓ, ਆਫੀਸਰ ਚੁਆਇਸ ਸਾਢੇ ਸੱਤ ਸੌ ਜੀ, ਸਾਢੇ ਸੱਤ ਸੌ ਰੁਪਏ ਦੇ ਵਿੱਚ ਹੈ ਜੀ, ਸਾਢੇ ਸੱਤ ਸੌ ਰੁਪਏ 'ਚ। ਆਹ ਦੇਖ ਸਕਦੇ ਹੋ ਜੀ, ਸਿਰਫ ਔਰ ਸਿਰਫ ਸਾਢੇ ਸੱਤ ਸੌ ਰੁਪਏ 'ਚ। ਸਾਰੇ ਇੰਪੋਰਟਡ ਯਾਰਨ ਆ ਗਏ ਸਾਢੇ ਸੱਤ ਸੌ ਰੁਪਏ 'ਚ, ਸਾਢੇ ਸੱਤ ਸੌ ਰੁਪਏ ਇੰਪੋਰਟਡ ਯਾਰਨ ਹੈ ਜੀ, ਸਾਢੇ ਸੱਤ ਸੌ ਜੀ, ਸਾਢੇ ਸੱਤ ਸੌ। ਰੇਟ ਨਹੀਂ ਵਧੇਗਾ, ਕੁਆਲਿਟੀ ਵਧੇਗੀ ਬਸ ਸਾਢੇ ਸੱਤ ਸੌ ਦੇ ਵਿੱਚ। ਚਲੋ ਜੀ, ਕੱਲ੍ਹ ਫਿਰ ਮਿਲਾਂਗੇ ਤੁਹਾਡੇ ਤੇ ਨਵੀਂ ਵੀਡੀਓ ਲੈ ਕੇ। ਧੰਨਵਾਦ ਸਾਰਿਆਂ ਦਾ।